Waheguru ji ਕਾ ਖਾਲਸਾ, waheguru ji ਕੀ ਫਤਿਹ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਪਰਿਵਾਰ ਸਭ ਠੀਕ ਠਾਕ? ਮੈਂ ਤੁਹਾਨੂੰ ਕਾਲ ਕਰਦੀ ਸੀ, ਪਰ ਹੁਣ ਤਾਂ ਅਰਲੀ ਹੋਣਾ, ਤੁਸੀਂ ਨਹੀਂ ਮੇਰਾ ਫੋਨ ਅਟੈਂਡ ਕੀਤਾ, ਨੋ ਪ੍ਰੋਬਲਮ। ਅੱਗੇ ਵੀ ਇੱਕ ਦਿਨ ਕੀਤਾ ਸੀਗਾ। ਮੈਂ ਖੁਦ ਤੁਹਾਡੇ ਨਾਲ ਗੱਲ ਕਰਕੇ ਦੱਸਣਾ ਚਾਹੁੰਦੀ ਸੀਗੀ, ਪਰ ਸ਼ਾਇਦ ਤੁਹਾਡੇ ਕੋਲ ਟਾਈਮ ਨਹੀਂ ਹੋਊਗਾ। ਕੋਈ ਗੱਲ ਨਹੀਂ ਵੀਰ ਜੀ। ਮੈਂ ਵੀ ਇੱਦਾਂ ਹੀ ਨਾਮ ਜਪਿਆ ਗੁਰੂ ਰਾਮਦਾਸ ਜੀ ਦਾ, ਸਵਾਸ ਸਵਾਸ ਗੁਰੂ ਰਾਮਦਾਸ। ਮੇਰੇ ਬੱਚੇ ਵੀ ਮੇਰੇ ਨਾਲ ਇੱਦਾਂ ਹੀ ਜਪ ਕਰਦੇ ਸਨ। ਪਾਠ ਮੈਂ ਤਾਂ ਐਵਰੀ ਡੇ ਕਰਦੀ ਹਾਂ, ਕਦੇ ਵੀ ਨਾਗਾ ਨਹੀਂ ਪਾਇਆ, ਕਦੇ ਵੀ ਨਹੀਂ। ਸਭ ਕੁਛ ਭੁੱਲ ਜਾਂਦੀ ਹਾਂ, ਪਰ ਮੈਂ ਪਾਠ ਕਰਨਾ ਕਦੇ ਨਹੀਂ ਭੁੱਲੀ। ਮੇਰਾ ਵੀ ਲਰਨਿੰਗ ਦਾ ਡਰਾਈਵਿੰਗ ਟੈਸਟ ਸੀਗਾ, ਸੌਰੀ, ਲਰਨਿੰਗ ਦਾ ਨਹੀਂ, ਡਰਾਈਵਿੰਗ ਟੈਸਟ ਸੀਗਾ। ਮੈਂ ਦੋ ਵਾਰ ਫੇਲ ਹੋ ਗਈ ਸੀਗੀ ਅਤੇ ਮੇਰੇ ਬੱਚਿਆਂ ਲਈ ਬਹੁਤ ਹਾਰਡ ਸੀ, ਕਿਉਂਕਿ ਬੱਚਿਆਂ ਨੂੰ ਵਾਕ ਕਰਕੇ ਜਾਣਾ ਪੈਂਦਾ ਸੀ ਸਕੂਲ। ਅਤੇ ਮੈਂ ਇੱਕ ਮੰਥ ਜਿੱਦਣ ਦਾ ਮੇਰੀ ਅਪਾਇੰਟਮੈਂਟ ਬਣੀ, ਮੈਂ ਉੱਦਣ ਤੋਂ ਹੀ ਜਪਦੀ ਤਾਂ ਮੈਂ ਪਹਿਲਾਂ ਵੀ ਸੀ, ਪਰ ਉਦੋਂ ਮੈਂ ਮਨ ਦੇ ਵਿੱਚ ਮੈਂ ਧਾਰ ਲਿਆ ਕਿ ਮਹਾਰਾਜ ਨੇ ਹੁਣ ਮੇਰੀ ਸੁਣਨੀ ਆ। ਮੈਂ ਜਦੋਂ ਵੀ ਮੈਂ ਫ੍ਰੀ ਹੁੰਦੀ ਸੀਗੀ ਹੈ ਨਾ, ਬਸ ਮੈਂ ਬਹਿ ਜਾਣਾ ਜਾਂ ਲੰਮੀ ਪੈ ਜਾਣਾ, ਜਿੱਦਾਂ ਵੀ ਹੋਣਾ ਮੈਂ, ਅਤੇ ਮੈਂ ਜਾਪ ਕਰਨ ਲੱਗ ਜਾਣਾ। ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੂੰ ਲਾਇਸੈਂਸ ਮਿਲ ਗਿਆ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਵਾਹਿਗੁਰੂ ਜੀ ਹੈਗੇ ਨੇ, ਧੰਨ ਧੰਨ ਗੁਰੂ ਰਾਮਦਾਸ ਜੀ ਹੈਗੇ ਨੇ। ਯਕੀਨ ਕਰਕੇ ਭਾਜੀ, ਵੀਰ ਜੀ, ਚੱਲਣਾ ਚਾਹੀਦਾ, ਸਭ ਕੁਛ ਮਿਲਦਾ, ਸਭ ਕੁਛ। ਮੈਨੂੰ ਬਹੁਤ ਖੁਸ਼ੀ ਸੀਗੀ, ਮੈਂ ਤੁਹਾਡੇ ਨਾਲ ਖੁਦ ਗੱਲ ਕਰਨਾ ਮੰਗਦੀ ਸੀ। ਮੈਂ ਤੁਹਾਨੂੰ ਕਾਲ ਕਰਦੀ ਸੀ, ਹੁਣ ਵੀ ਟਾਈਮ ਨਹੀਂ ਸੀਗਾ ਤੁਹਾਡਾ, ਤਾਂ ਅਰਲੀ ਮਾਰਨਿੰਗ ਹੋਣਾ ਹਜੇ ਤਾਂ ਤੁਸੀਂ ਮੈਨੂੰ ਲੱਗਦਾ ਸਲੀਪਿੰਗ 'ਤੇ ਹੋਣੇ ਆ, ਪਰ ਫਿਰ ਵੀ ਮੈਂ ਕਾਲ ਕੀਤੀ, ਸੌਰੀ। ਅਤੇ ਮੈਂ ਕਿਹਾ ਮੈਂ ਵੀਰ ਜੀ ਹੁਣਾਂ ਨੂੰ ਦੱਸਾਂ, ਮੈਨੂੰ ਬਹੁਤ ਖੁਸ਼ੀ ਸੀਗੀ, ਮੈਂ ਖੁਦ ਦੱਸਣਾ ਮੰਗਦੀ ਸੀ ਕਿ ਮੈਂ ਕਾਲ ਕਰਕੇ ਦੱਸਾਂ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।